ਸਾਹਿਬ ਕਮਾਲ ਸਰਬੰਸ ਦਾਨੀ ਦਸਮ ਪਿਤਾ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਪੂਰੇ ਦੇਸ਼ ਅਤੇ ਦੁਨੀਆ ਵਿੱਚ ਛੇ ਜਨਵਰੀ ਨੂੰ ਮਨਾਏ ਜਾ ਰਹੇ ਹਨ ਤੇ ਗੁਰੂ ਘਰਾਂ ਨੂੰ ਪ੍ਰਕਾਸ਼ ਪੁਰਬ ਮੌਕੇ ਸੁੰਦਰ ਰੰਗ ਬਿਰੰਗੇ ਫੁੱਲਾਂ ਨਾਲ ਤੇ ਲਾਈਟਾਂ ਨਾਲ ਸਜਾਇਆ ਗਿਆ ਹੈ। ਖਾਸ ਤੌਰ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵਿਸ਼ੇਸ਼ ਪ੍ਰਬੰਧ ਕੀਤੇ ਗਏ ਹਨ ਅਤੇ ਸੰਗਤਾਂ ਦਾ ਇੱਥੇ ਵੱਡੀ ਗਿਣਤੀ ਵਿੱਚ ਪੁੱਜਣਾ ਸ਼ੁਰੂ ਹੋ ਚੁੱਕਾ ਹੈ। ਦੱਸਣਯੋਗ ਹੈ ਕਿ ਕੱਲ੍ਹ ਛੇ ਜਨਵਰੀ ਨੂੰ ਆਸ-ਪਾਸ ਦੇ ਨਗਰਾਂ ਤੋਂ ਦਸ ਨਗਰ ਕੀਰਤਨ ਦਸਵੇਂ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਮੌਕੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਪੁੱਜਣਗੇ। ਉਸ ਤੋਂ ਪਹਿਲਾਂ ਸਵੇਰੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਦੇ ਪਾਠ ਦੇ ਭੋਗ ਪਾਉਣ ਉਪਰੰਤ ਗੁਰਮਤਿ ਸਮਾਗਮ ਚੱਲਣਗੇ, ਜਿਨ੍ਹਾਂ ਵਿੱਚ ਪੰਥ ਪ੍ਰਸਿੱਧ ਕੀਰਤਨੀਏ ਤੇ ਸੰਗਤਾਂ ਨੂੰ ਗੁਰੂ ਸਾਹਿਬ ਦੇ ਇਤਿਹਾਸ ਅਤੇ ਗੁਰਬਾਣੀ ਨਾਲ ਜੋੜਨਗੇ ਅਤੇ ਦੇਰ ਰਾਤ ਆਤਿਸ਼ਬਾਜ਼ੀ ਵੀ ਕੀਤੀ ਜਾਵੇਗੀ। ਦੱਸਣਯੋਗ ਹੈ ਕਿ ਸ਼੍ਰੀ ਅਨੰਦਪੁਰ ਸਾਹਿਬ ਗੁਰੂ ਸਾਹਿਬ ਦੀ ਕਰਮ ਭੂਮੀ ਹੈ, ਜਿੱਥੇ ਉਹਨਾਂ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਹੈ ਅਤੇ ਗੁਰੂ ਸਾਹਿਬ ਦੇ ਪ੍ਰਕਾਸ਼ ਪੁਰਬ ਮੌਕੇ ਵੱਡੀ ਗਿਣਤੀ ਸੰਗਤ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਨਤਮਸਤਕ ਹੋ ਕੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਦੀ ਹੈ। ਇਸ ਮੌਕੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਨੂੰ ਦੇਸੀ ਅਤੇ ਵਿਦੇਸ਼ੀ ਫੁੱਲਾਂ ਦੇ ਨਾਲ ਖਾਸ ਤੌਰ ਤੇ ਮਾਹਿਲਪੁਰ ਦੀ ਸੰਗਤ ਵੱਲੋਂ ਸਜਾਇਆ ਗਿਆ ਹੈ। ਇਸ ਮੌਕੇ ਸੰਗਤ ਦੇ ਰਹਿਣ ਤੇ ਖਾਣ ਪੀਣ ਲਈ ਰਿਹਾਇਸ਼ਾਂ ਅਤੇ ਲੰਗਰਾਂ ਦੇ ਵਿਆਪਕ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤੇ ਗਏ ਹਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ।
ਅ, ਸਰ, ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਅੰਮ੍ਰਿਤਸਰ ਤੋਂ ਆਏ ਹਾਂ ਜੀ।
ਕੀ ਨਾਮ ਹੈ ਸਰ?
ਸਰਦਾਰ ਰਣਧੀਰ ਸਿੰਘ ਘੁੰਮਣ ਜੀ।
ਅ, ਕੀ ਕਹੋਗੇ, ਕਿਉਂਕਿ ਪ੍ਰਕਾਸ਼ ਪੁਰਬ ਹੈ, ਕੱਲ੍ਹ ਨੂੰ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਗੁਰੂ ਘਰਾਂ ਦੇ ਵਿੱਚ ਆ ਰਹੀਆਂ, ਤਖਤ ਸਾਹਿਬ ਵਿਖੇ ਵੀ ਰੌਣਕ ਲੱਗੀ ਹੋਈ ਜੀ, ਕੀ ਕਹਿਣਾ ਚਾਹੋਗੇ?
ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਉਤਸਵ ਹੈ ਤੇ ਅਨੰਦਪੁਰ ਸਾਹਿਬ ਦੀ ਮਹਾਨਤਾ ਜਿਹੜੀ ਹੈ ਸਿੱਖ ਪੰਥ ਵਾਸਤੇ ਗੁਰੂ ਗੋਬਿੰਦ ਸਿੰਘ ਜੀ ਦੀ ਬਹੁਤ ਵੱਡੀ ਮਹਾਨਤਾ ਹੈ ਇੱਥੇ ਦੀ। ਇਸ ਕਰਕੇ ਗੁਰੂ ਗੋਬਿੰਦ ਸਿੰਘ ਦਾ ਪ੍ਰਕਾਸ਼ ਉਤਸਵ ਮਨਾਉਣ ਵਾਸਤੇ ਸੰਗਤਾਂ ਬਹੁਤ ਵੱਡੀ ਗਿਣਤੀ ਵਿੱਚ ਜਿੱਥੇ ਪਟਨਾ ਸਾਹਿਬ ਜਾ ਰਹੀਆਂ ਨੇ, ਉੱਥੇ ਅਨੰਦਪੁਰ ਸਾਹਿਬ ਨੂੰ ਵੀ ਆ ਰਹੀਆਂ ਨੇ ਜੀ। ਬਹੁਤ ਖੁਸ਼ੀ ਹੈ ਮਨ ਵਿੱਚ।
ਕਿਸ ਤਰ੍ਹਾਂ ਦਾ ਮਾਹੌਲ ਹੈ, ਸਜਾਵਟ ਦੀ ਗੱਲ ਕੀਤੀ ਜਾਵੇ, ਲੰਗਰਾਂ ਦੇ ਪ੍ਰਬੰਧ ਕਿਸ ਤਰ੍ਹਾਂ ਦੇ ਪ੍ਰਬੰਧ ਨੇ?
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇ ਆਮ ਸੰਗਤਾਂ ਵੱਲੋਂ ਬਹੁਤ ਵਧੀਆ ਪ੍ਰਬੰਧ ਕੀਤੇ ਗਏ ਨੇ ਜੀ। ਇੱਥੇ ਕਿੱਡਾ ਸੋਹਣਾ ਮਨਮੋਹਕ ਡਰੈਸ ਜਿਹੜਾ ਬਣਾਇਆ ਹੋਇਆ ਪਰ ਪਰਮਾਤਮਾ ਨੇ, ਜਿਹਦਾ ਕੁਦਰਤ ਵੱਲੋਂ ਆਪਾਂ ਇੱਥੇ ਨਹੀਂ ਨਹੀਂ, ਜਦੋਂ ਟਾਈਮ ਲੱਗੇ ਜੀ, ਫਿਰ ਕਦੇ ਨਾ ਕਦੇ ਕਿਤੇ।
ਹਰ ਵਾਰ ਆਉਂਦੇ ਹੋ ਜੀ ਇਹਨਾਂ ਦਿਹਾੜਿਆਂ ਤੇ?
ਕੱਲ੍ਹ ਆਪਾਂ ਪਰਸੋਂ ਗਏ ਸੀਗੇ ਉੱਥੇ ਫਤਿਹਗੜ੍ਹ ਸਾਹਿਬ, ਅਜੇ ਇੱਧਰ ਨੂੰ ਜੀ।
ਠੀਕ ਹੈ ਜੀ।
ਤੇ ਇਸ ਤਰ੍ਹਾਂ ਜਦੋਂ ਪਰਮਾਤਮਾ ਬਲ ਬਖਸ਼ਦਾ ਉਦੋਂ ਆ ਜਾਈਦਾ ਜੀ।
ਆਏ ਹੋ ਜੀ?
ਅਸੀਂ ਆਦਮਪੁਰ ਤੋਂ।
ਮਾਤਾ ਜੀ, ਕੱਲ੍ਹ ਨੂੰ ਪ੍ਰਕਾਸ਼ ਪੁਰਬ ਨੇ, ਸੰਗਤ ਬੜੀ ਗਿਣਤੀ ਦੇ ਵਿੱਚ ਆ ਰਹੀ ਹੈ, ਤੁਸੀਂ ਵੀ ਮੱਥਾ ਟੇਕਣ ਆਏ ਹੋ, ਕਿਸ ਤਰ੍ਹਾਂ ਦਾ ਲੱਗ ਰਿਹਾ, ਕਿਸ ਤਰ੍ਹਾਂ ਦੀ ਅੰਦਰ ਸਜਾਵਟ ਹੈ?
ਬਹੁਤ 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 ਬਹੁਤ। ਅਸੀਂ ਬਾਬਾ ਦਸੀ ਸਾਲੀ ਅਸੀਂ ਆਏ ਆ। ਸਾਡਾ ਨਿਸ਼ਾਨ ਸਾਹਿਬ ਅੰਮ੍ਰਿਤਸਰ ਕੱਲ੍ਹ ਨੂੰ ਚੜ੍ਹਨਾ। ਅਸੀਂ ਜ- ਪੈਸੇ ਜਮ੍ਹਾਂ ਕਰਕੇ ਆਏ ਆ। ਸੌਰੀ ਆ, ਸਾਤੋਂ ਆਇਆ ਨੀ, ਮੁਸ਼ਕਿਲ ਆ। ਅਸੀਂ ਬਾਹਰੋਂ ਮ- ਹੁਣ ਅਸੀਂ ਆ ਦਾ ਬਾਬੇ ਦੇ ਅੱਗੇ ਮੱਥਾ ਅੱਗੇ ਹੱਥ ਜੋੜਦੇ, ਭੁੱਲ ਚੁੱਕ ਮਾਫ ਕਰੀ। ਠੀਕ ਹੈ।
ਤੁਸੀਂ ਕੀ ਕਹਿਣਾ ਚਾਹੋਗੇ ਜੀ, ਪ੍ਰਕਾਸ਼ ਦਿਹਾੜੇ ਮਨਾਏ ਜਾ ਰਹੇ ਨੇ ਜੀ, ਤਿਆਰੀਆਂ ਜਿਹੜੀਆਂ?
ਬਸ ਅਸੀਂ
ਬਣਾਓ ਤੁਹਾਨੂੰ ਪਰ ਭਾਗੀ ਕਰਨੀ ਕਰੇ ਪਰਮਾਤਮਾ।
ਪਰਮਾਤਮਾ ਚੜ੍ਹਦੀਆਂ ਕਲਾਂ 'ਚ ਰੱਖੇ, ਸਿੱਖਾਂ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ।
ਕਿਸ ਤਰ੍ਹਾਂ ਦੇ ਪ੍ਰਬੰਧ ਨੇ ਲੰਗਰਾਂ ਦੇ, ਰਿਹਾਇਸ਼ਾਂ ਦੇ?
ਬਹੁਤ ਬਹੁਤ ਵਧੀਆ, ਬਹੁਤ ਵਧੀਆ।
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਸੋਹਣਾ, ਬਹੁਤ ਵਧੀਆ,
ਸਾਡੀ ਸਿੱਖੀ ਕਾਇਮ ਰਵੇ, ਅਸੀਂ ਤਾਂ ਕਹਿੰਦੇ ਹਾਂ।
ਸਜਾਵਟ ਕਿਸ ਤਰ੍ਹਾਂ ਦੀ ਹੈ ਜੀ?
ਬਹੁਤ ਸੋਹਣੀ, ਸੋਹਣਾ ਸਜਾਇਆ, ਬਹੁਤ ਵਧੀਆ।
ਕੀ
ਅੱਗੇ ਨਾਲੋਂ ਫਰਕ ਪਿਆ, ਬਹੁਤ ਸੋਹਣਾ ਬਣਿਆ ਹੈ, ਬਹੁਤ ਸੋਹਣਾ।
ਕੀ ਕਹਿ ਰਹੇ ਸੀ ਮਾਤਾ ਜੀ ਤੁਸੀਂ, ਜਿਹੜੇ ਸਿੱਖ ਆ ਰਹੇ ਨੇ, ਕੀ ਕੀ ਅਰਦਾਸ ਕੀ ਕੀਤੀ ਮਹਾਰਾਜ ਅੱਗੇ?
ਸਿੱਖੀ ਸਿੱਖ ਅਸੀਂ ਇਹ ਕਿਤੇ ਸੱਚੇ ਪਾਤਸ਼ਾਹ ਤੰਦਰੁਸਤੀ ਦੇ, ਸਿੱਖਾਂ ਨੂੰ ਸਿੱਖੀ ਵਧਾਓ।
ਸਿੱਖੀ ਸਾਨੂੰ ਲੋੜ, ਸਿੱਖੀ ਦੀ ਲੋੜ ਆ। ਸਿੱਖੀ ਦਾ ਚਾਰ ਚਾਰਜ ਕਰੋ, ਪੰਜਾਬੀ ਪੜ੍ਹੋ, ਬਾਹਰ ਮੁਲਕ 'ਚ ਮੁੰਡਿਆਂ ਨੂੰ ਨਾ ਭੇਜੋ। ਇੱਥੇ ਠੀਕ ਆ, ਪੰਜਾਬ ਆਪਣਾ ਠੀਕ ਆ। ਉੱਥੇ ਗੋਲੀਆਂ, ਉੱਥੇ ਨਾ, ਉੱਥੇ ਮੁਸ਼ਕਲ ਆ।
ਨੂੰ ਤੁਸੀਂ ਮੱਥਾ ਟੇਕਣ ਆਏ ਹੋ, ਪਰਿਵਾਰ ਨਾਲ ਆਏ ਹੋ, ਕਿਸ ਤਰ੍ਹਾਂ ਦਾ ਲੱਗ ਰਿਹਾ, ਕਿੱਥੋਂ ਆਏ ਹੋ, ਖੁੱਲ੍ਹ ਕੇ ਜਰਾ।
ਹਾਂਜੀ। ਮੈਂ ਰੋਪੜ ਤੋਂ ਆਇਆ ਜੀ ਅਤੇ ਮੈਂ ਆਪਣੇ ਪੂਰੇ ਪਰਿਵਾਰ ਨਾਲ ਆਇਆ ਉਰੇ ਅਤੇ ਬਹੁਤ ਵਧੀਆ ਲੱਗ ਰਿਹਾ ਸਾਨੂੰ ਉਰੇ ਆ ਕੇ।
ਜੀ, ਠੀਕ ਹੈ ਜੀ। ਕਿਸ ਤਰ੍ਹਾਂ ਦਾ ਮਾਹੌਲ ਹੈ ਜੀ? ਅ, ਸੰਗਤ ਕਿੱਡੀ ਕੁ ਵੱਡੀ ਗਿਣਤੀ ਦੇ ਵਿੱਚ ਹੈ, ਕਿਸ ਤਰ੍ਹਾਂ ਦੀ ਸਜਾਵਟ ਕੀਤੀ ਹੋਈ ਹੈ?
ਸਜਾਵਟ ਵੀ ਬਹੁਤ ਵਧੀਆ ਕੀਤੀ ਹੋਈ ਹੈ ਅਤੇ ਸੰਗਤ ਬਹੁਤ ਜ਼ਿਆਦਾ ਹੀ ਹੈ, ਭੀੜ ਜ਼ਿਆਦਾ ਹੈ।
ਸਰ, ਪਹਿਲੀ ਵਾਰ ਆਏ ਹੋ, ਪਹਿਲਾਂ ਵੀ ਆਉਂਦੇ ਹੋ ਇੱਥੇ?
ਮੈਂ ਦੂਜੀ ਵਾਰ ਆਇਆ ਜੀ ਉਰੇ।
ਦੂਜੀ ਵਾਰ ਹੈ।
ਹਾਂਜੀ।
ਕਿਤਨਾ ਮਹਿਸੂਸ ਕਰਦੇ ਹੋ ਇੱਥੇ ਪਹੁੰਚ ਕੇ?
ਵਧੀਆ ਸ਼ਾਂਤੀ ਜਿਹੀ ਲੱਗਦੀ ਐਨ, ਵਧੀਆ ਲੱਗਦਾ ਜੀ।
ਹਾਂ, ਲੱਗਦਾ ਹੈ ਖਾਸ ਤੌਰ ਤੇ ਪ੍ਰਕਾਸ਼ ਦਿਹਾੜੇ ਦੇ ਮੌਕੇ ਤੇ ਆ ਕੇ ਖੁਦ ਨੂੰ ਖੁਸ਼ੀ ਮਹਿਸੂਸ ਜ਼ਿਆਦਾ।
ਹਾਂਜੀ ਸਰ, ਹਾਂਜੀ, ਬਹੁਤ ਵਧੀਆ ਲੱਗਦਾ ਜੀ ਆ ਕੇ ਉਰੇ, ਮੱਥਾ ਟੇਕਣ ਆਏ ਹਾਂ।
ਬਿਲਕੁਲ ਜੀ।
ਹੋ ਰਿਹਾ ਜੀ।
ਤੁਸੀਂ ਕੀ ਕਹੋਗੇ, ਪ੍ਰਕਾਸ਼ ਦਿਹਾੜੇ ਨੂੰ ਲੈ ਕੇ ਸੰਗਤਾਂ ਦੀਆਂ ਰੌਣਕਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਇੱਕ ਪੂਰਾ ਵਿਆਹ ਵਰਗਾ ਖੁਸ਼ੀ ਵਾਲਾ ਮਾਹੌਲ ਜਿਹੜਾ ਸਾਰੇ ਪਾਸੇ ਜਿਹੜਾ ਦੇਖਣ ਨੂੰ ਮਿਲਿਆ?
ਹਾਂਜੀ। ਮੈਂ ਸਭ ਤੋਂ ਪਹਿਲਾਂ ਸਾਰੇ ਸਮੁੱਚੀ ਖਾਲਸਾ ਪੰਥ ਨੂੰ, ਪੰਜਾਬੀਆਂ ਨੂੰ, ਬਾਹਰ ਬੈਠੇ ਵਿਦੇਸ਼ਾਂ 'ਚ ਪੰਜਾਬੀਆਂ ਨੂੰ, ਸਿੱਖ ਸੰਗਤ ਨੂੰ ਵਧਾਈਆਂ ਦਿੰਦੀ ਹਾਂ ਅਤੇ ਔਰ ਇੱਥੇ ਆ ਕੇ ਬਹੁਤ ਵਧੀਆ ਲੱਗਿਆ, ਬਹੁਤ ਮਨਮੋਹਕ ਨਜ਼ਾਰਾ ਸੀ, ਨਜ਼ਾਰਾ ਹੈ ਅਤੇ ਵਧੀਆ ਵਧੀਆ ਸਜਾਵਟ ਲੱਗੀ। ਮੈਂ ਸੰਗਤਾਂ ਨੂੰ ਇੱਕ ਬੇਨਤੀ ਕਰਨੀ ਚਾਹੁੰਦੀ ਹਾਂ ਵੀ ਨਾਲ ਨਾਲ ਸੰਗਤਾਂ ਆਪਣਾ ਸਾਫ ਸਫਾਈ ਦਾ ਧਿਆਨ ਰੱਖਣ, ਸ਼੍ਰੋਮਣੀ ਕਮੇਟੀ ਦੇ ਨਾਲ ਸਹਿਯੋਗ ਕਰਨ ਅਤੇ ਬਹੁਤ ਸ਼ਾਂਤਮਈ ਮਾਹੌਲ 'ਚ ਇਸ ਗੁਰਪੁਰਬ ਨੂੰ ਮਨਾਉਣ।
ਸਿੱਖੀ ਦਾ ਮੁੱਢ ਹੈ ਜੀ ਇਹ ਧੁਰਾ ਹੈ, ਖਾਲਸਾ ਪੰਥ ਦੀ ਇਤਿਹਾਸ ਜਾਣਨਾ ਕਿੰਨਾ ਕੁ ਜ਼ਰੂਰੀ ਹੈ ਖਾਸ ਤੌਰ ਤੇ ਨਵੀਂ ਪੀੜ੍ਹੀ ਲਈ?
ਬਹੁਤ ਜਾਣਨਾ ਜ਼ਰੂਰੀ ਹੈ ਜੀ। ਸਾਨੂੰ ਇਸ ਚੀਜ਼ ਤੋਂ ਬਹੁਤ ਸਿੱਖਿਆ ਮਿਲਦੀ ਆ। ਇੰਨੀ ਛੋਟੀ ਉਮਰ ਦੇ ਵਿੱਚ ਇੰਨਾ ਕੁਛ ਸਾਨੂੰ ਉਹ ਦੇ ਗਿਆ, ਅਸੀਂ ਜਿੰਨਾ ਹੀ ਉਹਨੂੰ ਸਮਝ ਸਕੀਏ ਸਾਡੇ ਵਾਸਤੇ ਉਹ ਥੋੜ੍ਹਾ ਏ। ਇੱਥੇ ਆ ਕੇ ਸਾਨੂੰ ਬਹੁਤ ਸ਼ਾਂਤੀ ਮਿਲਦੀ ਆ ਅਤੇ ਉਹਨਾਂ ਦੇ ਜਿਹੜੇ ਦੱਸੇ ਆਦੇਸ਼ ਆ, ਉਹਨਾਂ ਦੇ ਸਾਨੂੰ ਉਹਨਾਂ 'ਤੇ ਚੱਲਣਾ ਚਾਹੀਦਾ।
ਸ਼ੁਕਰੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਕੀ ਕਹੋਗੇ ਸਰ ਤੁਸੀਂ, ਪ੍ਰਕਾਸ਼ ਦਿਹਾੜੇ ਮਨਾਏ ਜਾ ਰਹੇ ਨੇ ਜੀ, ਕਿਸ ਤਰ੍ਹਾਂ ਦੇ ਪ੍ਰਬੰਧ ਹੈ,
ਵੇਖੋ ਜੀ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਹੀ ਸਾਰੀ ਸਿੱਖ ਕੌਮ ਦੇਣ ਨਹੀਂ ਦੇ ਸਕਦੀ, ਜਿਨ੍ਹਾਂ ਨੇ ਆਪਣਾ ਪੂਰਾ ਪਰਿਵਾਰ ਜਿਹੜਾ ਹੈਗਾ ਪੰਥ ਲਈ ਵਾਰਿਆ। ਬਾਕੀ ਰਹੀ ਪ੍ਰਬੰਧ ਦੀ ਗੱਲ, ਅਸੀਂ ਵੇਖ ਕੇ ਬਹੁਤ ਖੁਸ਼ ਹੋਏ ਹਾਂ। ਇੱਥੇ ਐਡਾ ਵਧੀਆ ਪ੍ਰਬੰਧ ਆ ਹਰ ਪੱਖੋਂ। ਜੇ ਲੰਗਰ ਦਾ ਵੇਖ ਲਈਏ, ਲੰਗਰ 'ਚ ਬਹੁਤ ਵਧੀਆ ਵਾ। ਰਿਹਾਇਸ਼ ਦਾ ਪ੍ਰਬੰਧ ਵੀ ਵੇਖਿਆ ਸੀ, ਬਹੁਤ ਵਧੀਆ। ਕੋਈ ਇਸ ਬਾਰੇ ਕੋਈ ਮਤਲਬ ਕੋਈ ਕਮੀ ਨਹੀਂ ਹੈ ਕਿਸੇ ਨੂੰ।
ਸੰਗਤਾਂ ਦੀ ਕਿੰਨੀ ਕੁ ਆਮਦ ਹੈ ਜੀ?
ਸੰਗਤਾਂ ਦੀ ਵੇਖ ਲਓ, ਆ ਤੁਹਾਡੇ ਸਾਹਮਣੇ ਆ, ਕਾਫੀ ਆਮਦਨ ਹੋ ਰਹੀ ਆ। ਤਕਰੀਬਨ ਇਹਦੇ 'ਚ ਸਾਨੂੰ ਤਾਂ ਲੱਗਦਾ ਵੀ ਤਕਰੀਬਨ ਚਾਲੀ ਤੋਂ ਪੰਜਾਹ ਹਜ਼ਾਰ ਸੰਗਤ ਰੋਜ਼ ਆ ਹੀ ਰਹੀ ਹੈ ਇੱਥੇ ਹੁਣ ਇਹਨਾਂ ਦਿਨਾਂ 'ਚ।
ਤੁਸੀਂ ਅੰਮ੍ਰਿਤਸਰ ਦੇ ਰਹਿਣ ਵਾਲੇ ਹੋ, ਸੰਗਤ ਜ਼ਿਆਦਾ ਅੰਮ੍ਰਿਤਸਰ ਨਤਮਸਤਕ ਹੁੰਦੀ ਹੈ, ਤੁਸੀਂ ਤਖਤ ਸਾਹਿਬ ਮੱਥਾ ਟੇਕਣ ਆਏ ਹੋ ਜੀ।
ਵੇਖੋ ਜੀ, ਸਾਡਾ ਇਹ ਸਾਡੀ ਜਨਮ ਅ, ਭੂਮੀ ਆ ਖਾਲਸੇ ਦੀ, ਤੇ ਅਸੀਂ ਇੱਥੇ ਨਹੀਂ ਆਵਾਂਗੇ, ਇੱਥੋਂ ਤਾਂ ਸਾਨੂੰ ਸੇਧ ਮਿਲਦੀ ਆ ਸਾਰੀ। ਹਾਂਜੀ, ਇਸ ਕਰਕੇ ਸਾਨੂੰ ਅਸੀਂ ਬਹੁਤ ਬਹੁਤ ਉਹਨਾਂ ਦੇ ਜਿਹੜੇ ਆ ਸਾਡਾ ਸਿੱਖ ਕੌਮ ਤੇ ਪਰਉਪਕਾਰ ਆ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ।
ਲੱਗਦਾ ਜੀ ਕਿ ਨਵੀਂ ਪਨੀਰੀ ਜਿਹੜੀ ਆ ਉਹਨੂੰ ਵੀ ਇਹਨਾਂ ਗੁਰੂ ਘਰਾਂ 'ਚ ਲਿਆ ਕੇ ਮੱਥਾ ਟਿਕਾ ਕੇ ਪੂਰਾ ਇਤਿਹਾਸ।
ਹਾਂ, ਬਿਲਕੁਲ ਸਿਖਾਉਣਾ ਚਾਹੀਦਾ ਔਰ ਸਿੱਖ ਵੀ ਰਹੇ ਨੇ, ਕਾਫੀ ਫਰਕ ਪੈ ਰਿਹਾ, ਬੜਾ ਬਦਲਾਅ ਹੋ ਰਿਹਾ। ਜੋ ਸ਼੍ਰੋਮਣੀ ਕਮੇਟੀ ਪ੍ਰਚਾਰ ਕਰ ਰਹੀ ਆ, ਉਹ ਬਹੁਤ ਵਧੀਆ ਕਰ ਰਹੀ ਆ।
ਕਿਸ ਤਰ੍ਹਾਂ ਦਾ ਮਾਹੌਲ ਦੇਖਣ ਨੂੰ ਮਿਲਿਆ, ਕੀ ਕਹੋਗੇ ਪ੍ਰਕਾਸ਼ ਪੁਰਬ ਸੰਬੰਧੀ?
ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਦੁਨੀਆ ਦੇ ਕੋਨੇ-ਕੋਨੇ ਦੇ ਦੇਸਾਂ ਵਿਦੇਸ਼ਾਂ ਦੇ ਵਿੱਚ ਮਨਾਇਆ ਜਾ ਰਿਹਾ ਹੈ। ਤਖਤ ਸ੍ਰੀ ਕੇਸਗੜ੍ਹ ਖਾਸ ਕਰਕੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਸ ਨਗਰ ਕੀਰਤਨ ਇਲਾਕੇ ਦੇ ਵਿੱਚੋਂ ਆ ਰਹੇ ਹੈ। ਉਹਨਾਂ ਦਸਾਂ ਨਗਰਾਂ ਕੀਰਤਨ ਵਿੱਚ ਹਜ਼ਾਰਾਂ ਦੀਆਂ ਸੰਗਤਾਂ ਇੱਥੇ ਸ਼ਾਮ ਨੂੰ ਪੰਜ ਵਜੇ ਪਹੁੰਚ ਰਹੀਆਂ ਹੈ ਅਤੇ ਵੈਸੇ ਵੀ ਕਈ ਦਿਨ ਤੋਂ ਲਗਾਤਾਰ ਸੰਗਤ ਦਾ ਤਾਂਤਾ ਲੱਗਿਆ ਹੋਇਆ। ਗੁਰੂ ਗੋਬਿੰਦ ਸਿੰਘ ਮਹਾਰਾਜ ਪ੍ਰਕਾਸ਼ ਦਿਹਾੜਾ ਸੰਗਤਾਂ ਮਨਾ ਰਹੀਆਂ ਹੈ। ਇੱਥੋਂ ਦੇ ਪ੍ਰਬੰਧਕ ਮੈਨੇਜਰ ਸਾਹਿਬ ਮਲਕੀਤ ਸਿੰਘ ਜੀ, ਸਿੰਘ ਸਾਹਿਬ ਜੀ, ਸਾਰਿਆਂ ਵੱਲੋਂ ਇੱਥੋਂ ਰਲ ਕੇ ਸਾਰਾ ਵਧੀਆ ਪ੍ਰਬੰਧ ਕੀਤੇ ਗਏ ਆ, ਸਜਾਵਟ ਵਧੀਆ ਕੀਤੀ ਗਈ ਹੈ ਅਤੇ ਨਾਲ ਹੀ ਸੰਗਤਾਂ ਦਾ ਬੜਾ ਉਤਸ਼ਾਹ ਹੈ। ਸੰਗਤਾਂ ਹੁੰਮ ਹੁਮਾ ਕੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਕਾਸ਼ ਦਿਹਾੜੇ 'ਤੇ ਪਹੁੰਚ ਰਹੀ ਹੈ।
ਕਿੰਨੀ ਕੁ ਕਿੰਨੀ ਕੁ ਖੁਸ਼ੀ ਹੁੰਦੀ ਹੈ, ਤੁਸੀਂ ਹੁਣੇ ਮੱਥਾ ਟੇਕ ਕੇ ਆਏ ਹੋ ਦਰਬਾਰ ਦੇ ਵਿੱਚ, ਕਿੰਨੀ ਖੁਸ਼ੀ ਹੁੰਦੀ ਹੈ ਖਾਸ ਤੌਰ ਤੇ ਇਸ ਦਿਹਾੜੇ ਤੇ ਆਉਣਾ? ਵੈਸੇ ਤਾਂ ਸੰਗਤ ਆਉਂਦੀ ਆਉਂਦੀ ਹੈ।
ਦੇਖੋ, ਅਸੀਂ ਆਪਣੇ ਨਲਾਇਕ ਜਿਹੇ ਬੱਚੇ ਦਾ ਜਦੋਂ ਜਨਮ ਦਿਨ ਮਨਾਉਂਦੇ ਆ, ਅਸੀਂ ਉਹਨੂੰ ਬਹੁਤ ਵਧੀਆ ਪੇਸ਼ ਕਰਦੇ ਆ ਅਤੇ ਅਸੀਂ ਉਹਦੇ ਜਨਮ ਦਿਨ 'ਤੇ ਅਸੀਂ ਵੱਧ ਤੋਂ ਵੱਧ ਜਾਇਜ਼ ਨਜਾਇਜ਼ ਖਰਚੇ ਕਰਦੇ ਆ ਅਤੇ ਸਾਨੂੰ ਖੁਸ਼ੀ ਮਿਲ ਜਾਂਦੀ ਹੈ ਥੋੜ੍ਹੀ ਬਹੁਤੀ। ਪਰ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਮਨਾ ਰਹੀਆਂ ਸੰਗਤਾਂ, ਸਾਨੂੰ ਖਾਸ ਕਰਕੇ ਬੜਾ ਸਕੂਨ ਹੈ। ਅਸੀਂ ਇਹ ਨਗਰ ਕੀਰਤਨ ਦੇ ਰੂਪ ਦੇ ਵਿੱਚ ਕੱਲ੍ਹ ਨੂੰ ਵੀ ਇੱਥੇ ਪਹੁੰਚ ਰਹੇ ਹੈ ਅਤੇ ਇਹ ਜੋ ਸਕੂਨ ਹੈ, ਇਹ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਇਹ ਵੰਡਣਾ ਹੈ। ਕਿਹਨੂੰ ਕਿੰਨਾ ਆਉਣਾ, ਕਿਹਨੂੰ ਕਿੰਨਾ ਆਉਣਾ, ਕਿਹਦੀ ਕਿੰਨੀ ਸ਼ਰਧਾ ਹੈ, ਇਹ ਪਰਮਾਤਮਾ ਹੀ ਜਾਣਦਾ। ਇਹ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜਾਣਦੇ ਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਪ੍ਰਕਾਸ਼ ਪੁਰਬ ਦੀਆਂ ਇੱਕ ਸਧਾਰਨ ਪਰਿਵਾਰ ਵਿੱਚ ਬੱਚਾ ਜਨਮਿਆ ਹੋਵੇ, ਉਹਦੀ ਕਿੰਨੀ ਉਹਨੂੰ ਖੁਸ਼ੀ ਹੁੰਦੀ ਹੈ। ਤੇ ਜਿਹੜੇ ਕੌਮ ਦੇ ਸਤਿਗੁਰੂ ਜਿਨ੍ਹਾਂ ਨੇ ਆਪਣੇ ਪੁੱਤਰ ਦਾ ਦਾਨ ਕਰ ਦਿੱਤੇ ਇਸ ਕੌਮ ਦੀ ਖਾਤਰ, ਲੇਕਿਨ ਉਹਨੇ ਆਪਣਾ ਆਪ ਵਾਰ ਕੇ ਇਹੀ ਗੱਲ ਕਹੀ ਸੀ ਕਿ ਸੁਖੀ ਵਸੇ ਮੋਰੋ ਪਰਿਵਾਰਾ, ਸੇਵਕ ਸਿੱਖ ਸਭੇ ਕਰਤਾਰਾ। ਐਡੀ ਵੱਡੀ ਗੱਲ ਜਿਹੜੀ ਉਹਨਾਂ ਨੇ ਕਹੀ। ਅੱਜ ਆਹ ਪਰਿਵਾਰ, ਖਾਲਸਾ ਪਰਿਵਾਰ, ਜਿਨ੍ਹਾਂ ਨੂੰ ਇਹਨੇ ਪੁੱਤਰਨ ਕੇ ਸੀਸ ਪਰਿਵਾਰ ਦੀ ਇਹ ਸੁਤਚਾਰ ਕਿਹਾ ਸੀ, ਉਸ ਪਰਿਵਾਰ ਨੂੰ ਅੱਜ ਬਹੁਤ ਖੁਸ਼ੀ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਆਇਆ।
ਸਾਡੇ ਨਾਲ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੰਗਰਾਂ ਦੇ ਪ੍ਰਬੰਧ ਜਿਹੜੇ, ਇੱਕ ਤਾਂ ਸਮੁੱਚੇ ਜਿਹੜੀ ਇੱਥੇ ਦੀ ਲੋਕਲ ਸੰਗਤ ਆ, ਉਹਨਾਂ ਦਾ ਬਹੁਤ ਸਹਿਯੋਗ ਆ। ਇੱਕ ਮਾਹਿਲਪੁਰ ਵਾਲੇ ਸਿੰਘ ਜਿਹੜੇ ਆ, ਬ- ਜਿੱਦਾਂ ਫੁੱਲਾਂ ਦੀ ਡੈਕੋਰੇਸ਼ਨ ਵਗੈਰਾ ਉਹਨਾਂ ਨੇ ਕੀਤੀ ਆ, ਉਹਨਾਂ ਵੀ ਸਾਨੂੰ ਸਹਿਯੋਗ ਕੀਤਾ ਵਾ। ਇੱਥੇ ਚਾਹ ਦਾ ਲੰਗਰ ਉੱਪਰ ਨਾਲ ਹੀ ਲਾਇਆ ਤਖਤ ਸਾਹਿਬ ਤੇ। ਇੱਕ ਲੰਗਰ ਤਾਂ ਜਿਹੜਾ ਸਾਡਾ ਥੱਲੇ ਤਖਤ ਸਾਹਿਬ ਚੱਲ ਹੀ ਰਿਹਾ ਵਾ, ਤੇ ਕੱਲ ਰਸ਼ ਜ਼ਿਆਦਾ ਹੋਣ ਕਰਕੇ ਇੱਕ ਅਸੀਂ ਦੀਵਾਨ ਹਾਲ ਦੇ ਵਿੱਚ ਸ਼ਿਫਟ ਕਰਾਂਗੇ। ਪੰਜ ਪਿਆਰੇ ਸਾਹਿਬਾਨ ਜ਼ਿਆਦਾ ਹੋਣੇ, ਉਹਨਾਂ ਨੂੰ ਚਾਹ ਪਾਣੀ ਥੱਲੇ ਜਾਣਾ ਔਖਾ ਆ।
ਉਹਨਾਂ ਦਾ ਪ੍ਰਬੰਧ ਇੱਥੇ ਕੀਤਾ। ਸਰਾਵਾਂ ਦਾ ਪ੍ਰਬੰਧ ਸਾਡੇ ਕੋਲ ਤਕਰੀਬਨ ਸੱਤ ਸੌ ਕਮਰਾ ਆ, ਉਹ ਸਾਰਾ ਕੰਪਲੀਟ ਕੀਤਾ।
ਜੀ ਸਰ, ਸੰਗਤ ਕਿੱਡੀ ਵੱਡੀ ਗਿਣਤੀ 'ਚ ਆ ਰਹੀ? ਕਿਉਂਕਿ ਠੰਡ ਬਹੁਤ ਹੈ, ਲੇਕਿਨ ਮੈਨੂੰ ਲੱਗਦਾ ਸੰਗਤ ਦੀ ਆਮਦ ਦੇ ਵਿੱਚ ਕੋਈ ਘਾਟ ਨਹੀਂ ਹੈ।
ਨਹੀਂ, ਕੋਈ ਖ- ਅ, ਆਮਦਨ ਅ, ਸੰ- ਸੰਗਤਾਂ ਦੀ ਇਨਕਮ ਤੇ ਇੰਨਾ ਵਾ ਆਮਦ ਵੀ ਗੁਰੂ ਸਾਹਿਬ ਦਾ ਦੇਖੋ, ਜਿਨ੍ਹਾਂ ਨੇ ਪੁੱਤਰ ਵਾਰ ਕੇ ਤੇ ਸਾਨੂੰ ਖਾਲਸੇ ਵੀ ਸਜਾਏ, ਤੇ ਇਹ ਇਹ ਇਹਦਾ ਤਾਂ ਦੇਣ ਨਹੀਂ ਆਪਾਂ ਦੇ ਸਕਦੇ। ਗੁਰੂ ਸਾਹਿਬ ਦੇ ਅੱਗੇ ਇੱਕ ਅਰਦਾਸ ਬੇਨਤੀ ਆ, ਸੱਚੇ ਪਾਤਸ਼ਾਹ ਚੜ੍ਹਦੀ ਕਲਾ 'ਚ ਸਿੰਘਾਂ ਨੂੰ ਰੱਖੋ ਤੇ ਆਪਣੀ ਸੰਗਤਾਂ ਨੂੰ ਕੋਈ ਇਹੋ ਜਿਹਾ ਕੋਈ ਨਾ ਹੋਵੇ ਜਿਸ ਵਿੱਚ ਕਿਸੇ ਰਸ਼ ਦੇ ਵਿੱਚ ਕਿਸੇ ਦਾ ਮਾੜਾ ਮੋਟਾ ਕੋਈ ਨੁਕਸਾਨ ਵੀ ਹੋਵੇ। ਵਧੀਆ ਅ, ਆਪ ਕਿਰਪਾ ਕਰਨ ਗੁਰੂ ਸਾਹਿਬ।
ਜਿਹੜੇ ਕੱਲ ਦੇ ਗੁਰਮਤਿ ਸਮਾਗਮ ਹੋਣਗੇ ਦੇਰ ਰਾਤ, ਉਸ ਤੋਂ ਬਾਅਦ ਆਤਿਸ਼ਬਾਜ਼ੀ ਦਾ ਵੀ ਕੋਈ ਹੈ ਜੀ ਪ੍ਰਬੰਧ ਕੀਤਾ ਹੋਇਆ?
ਹਾਂਜੀ ਹਾਂਜੀ ਕੱਲ ਨੂੰ ਅ, ਜਦੋਂ ਨੌ ਸਾਢੇ ਨੌ ਕੁ ਵਜੇ ਦੇ ਕਰੀਬ ਅ, ਕਵੀਸ਼ਰੀ ਜਿਹੜੇ ਤੇ ਢਾਡੀ ਲੱਗਣਗੇ, ਉਸ ਤੋਂ ਬਾਅਦ ਕਵੀ ਦਰਬਾਰ ਆ ਜੀ। ਕਵੀ ਦਰਬਾਰ ਤੋਂ ਬਾਅਦ ਗਿਆਰਾਂ ਵਜੇ ਆਤਿਸ਼ਬਾਜ਼ੀ ਹੋਊਗੀ ਜੀ।
ਕੱਲ ਪ੍ਰਕਾਸ਼ ਪੁਰਬ ਦਸਮ ਪਾਤਸ਼ਾਹ ਦਾ, ਕਿਸ ਤਰੀਕੇ ਦੀਆਂ ਤਿਆਰੀਆਂ ਸ਼੍ਰੋਮਣੀ ਕਮੇਟੀ ਵੱਲੋਂ ਹੈਗੀਆਂ ਨੇ ਔਰ ਸਜਾਵਟ ਬਾਰੇ ਵੀ ਜਾਣਕਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਹਰ ਸਾਲ ਦੀ ਤਰ੍ਹਾਂ ਹੀ ਬਹੁਤ ਬਹੁਤ ਵੱਡੇ ਪੱਧਰ ਤੇ ਸਾਹਿਬੇ ਕਮਾਲ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਮਨਾ ਮਨਾਇਆ ਜਾਂਦਾ ਹੈ। ਸਵੇਰੇ ਛੇ ਤਰੀਕ ਨੂੰ ਨੌ ਵਜੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪੈਣਗੇ, ਉਪਰੰਤ ਖੁੱਲ੍ਹੇ ਪੰਡਾਲਾਂ ਵਿੱਚ ਦੀਵਾਨ ਸੱਜਣਗੇ। ਹਰ ਸਾਲ ਦੀ ਤਰ੍ਹਾਂ ਹੀ ਲਗਭਗ ਪੱਚੀ ਤੀਹ ਸਾਲ ਪਿੱਛੇ ਜਿਵੇਂ ਕਿ ਨਗਰ ਕੀਰਤਨ ਅਲੱਗ-ਅਲੱਗ ਸਥਾਨਾਂ ਤੋਂ, ਵੱਖ-ਵੱਖ ਨਗਰਾਂ ਦੇ ਵਿੱਚੋਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਪਹੁੰਚਦੇ ਨੇ, ਇਸ ਵਾਰ ਵੀ ਲਗਭਗ ਗਿਆਰਾਂ ਨਗਰ ਕੀਰਤਨ ਜਿਹੜੇ ਆ ਉਹ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਪਹੁੰਚਣਗੇ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਪਹੁੰਚ ਕੇ ਸਾਹਿਬੇ ਕਮਾਲ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਜਿਹੜਾ ਆ, ਆਪਾਂ ਵੱਧ ਚੜ੍ਹ ਕੇ ਹਿੱਸਾ ਲੈ ਕੇ ਮਨਾਈਏ। ਸੋ ਹਰ ਸਾਲ ਦੀ ਤਰ੍ਹਾਂ ਹੀ ਇਸ ਵਾਰ ਵੀ ਜਿਵੇਂ ਕਿ ਜੈਪੁਰ ਦੀ ਸੰਗਤ ਵੱਲੋਂ ਫੁੱਲਾਂ ਦੀ ਸਜਾਵਟ ਕੀਤੀ ਜਾਂਦੀ ਹੈ, ਮਾਹਿਲਪੁਰ ਦੀ ਸੰਗਤ ਵੱਲੋਂ ਸਾਰੀ ਸਜਾਵਟ ਕੀਤੀ ਜਾਂਦੀ ਹੈ, ਉਹ ਕੀਤੀ ਗਈ ਹੈ। ਸੰਗਤਾਂ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਆਵੇ, ਇਸ ਤਰ੍ਹਾਂ ਲੰਗਰਾਂ ਦੇ ਪ੍ਰਬੰਧ, ਰਿਹਾਇਸ਼ ਦੇ ਪ੍ਰਬੰਧ, ਹੋਰ ਸਾਰੇ ਪ੍ਰਬੰਧ ਹੈ ਜਿਹੜੇ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮੁਕੰਮਲ ਕੀਤੇ ਗਏ ਹਨ।
ਜੰਗਾਂ ਵਿੱਚ ਜਿੱਤਾਂ ਪ੍ਰਾਪਤ ਕੀਤੀਆਂ। ਉੱਥੇ ਸਤਿਗੁਰਾਂ ਦੇ ਸਾਹਿਬਜ਼ਾਦੇ, ਚਾਰੇ ਸਾਹਿਬਜ਼ਾਦੇ, ਧੰਨ ਮਾਤਾ ਗੁਜਰ ਕੌਰ ਜੀ, ਧੰਨ ਮਾਤਾ ਨਾਨਕੀ ਜੀ ਤੇ ਮਾਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਮਹਿਲ, ਉਹ ਵੀ ਇਹਨਾਂ ਸਥਾਨਾਂ ਤੇ ਇਸ ਅਨੰਦਪੁਰ ਸਾਹਿਬ ਦੀ ਧਰਤੀ ਤੇ ਰਹਿੰਦੇ ਰਹੇ। ਇਹ ਖਾਲਸੇ ਦਾ ਪ੍ਰਗਟ ਸਥਾਨ ਹੈ ਔਰ ਪਿੰਡ ਹੈ ਖਾਲਸੇ ਦਾ। ਜਦੋਂ ਆਪਾਂ ਕਿਤੇ ਐਡਰੈਸ ਬੋਲਦੇ ਹਾਂ, ਖਾਲਸਾ ਚਾਹੇ ਕੈਨੇਡਾ ਵਿੱਚ ਬੈਠਾ ਹੋਵੇ, ਚਾਹੇ ਅਮਰੀਕਾ ਵਿੱਚ ਬੈਠਾ, ਕਿਤੇ ਬੈਠਾ ਹੋਵੇ, ਉੱਥੇ ਉਹ ਫਖਰ ਨਾਲ ਕਹਿੰਦਾ, ਮੇਰੇ ਧਰਮ ਦੇ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਮੇਰੇ ਧਰਮ ਦੇ ਮਾਤਾ ਮਾਤਾ ਸਾਹਿਬ ਕੌਰ ਜੀ, ਵਾਸੀ ਮੈਂ ਸ੍ਰੀ ਅਨੰਦਪੁਰ ਸਾਹਿਬ ਦਾ, ਜਨਮ ਮੇਰਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਦਾ, ਨਾਨਕੇ ਮੇਰੇ ਗੁਰੂ ਕੇ ਲਾਹੌਰ। ਇਹ ਸਤਿਗੁਰੂ ਦਾ ਐਡਰੈਸ ਜੇ ਸਾਡਾ ਖਾਲਸਾ ਦਾ ਇਸ ਸਥਾਨ ਦਾ ਹੀ ਹੈ। ਭਾਵੇਂ ਪਟਨਾ ਸਾਹਿਬ ਵਿਖੇ ਸਤਿਗੁਰਾਂ ਦਾ ਪ੍ਰਕਾਸ਼ ਹੋਇਆ, ਪਰ ਸਤਿਗੁਰਾਂ ਨੇ ਇਸ ਸਥਾਨ ਨੂੰ ਬਹੁਤ ਵੱਡੀ ਵਡਿਆਈ ਦਿੱਤੀ ਹੈ। ਇਸੇ ਵਡਿਆਈ ਦਾ ਆਨੰਦ ਮਾਣਨ ਵਾਸਤੇ ਸਮੁੱਚਾ ਖਾਲਸਾ ਪੰਥ, ਸਮੁੱਚੀਆਂ ਸੰਗਤਾਂ ਇਸ ਪਾਵਨ ਪਵਿੱਤਰ ਸਥਾਨ ਤੇ ਆ ਕੇ ਨਤਮਸਤਕ ਹੁੰਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।